ਬੰਦ ਕਰੋ, ਬੰਦ ਕਰੋ ਡਾਕਟਰਾਂ ਖਿਲਾਫ ਗੁੰਡਾਗਰਦੀ।
ਅੱਜ ਗੇਟ ਰੈਲੀ ਸਾਡੇ ਵੱਲੋਂ ਕੀਤੀ ਗਈ ਹੈ। ਇਹ ਗੇਟ ਰੈਲੀ ਦਾ ਮੁੱਖ ਮੰਤਵ ਡਾਕਟਰ ਸੁਨੀਲ ਭਗਤ, ਸਾਡੇ SMO ਸਾਹਿਬ ESI ਦੇ ਹੁਸ਼ਿਆਰਪੁਰ ਦੇ, ਉਹਨਾਂ ਖਿਲਾਫ ਇੱਕ ਜਾ.ਨਲੇਵਾ ਹਮਲਾ ਹੋਇਆ ਹੈ, ਜਿਨ੍ਹਾਂ ਕਰਕੇ ਉਹ ਜ਼ਿੰਦਗੀ ਮੌਤ ਦੇ ਨਾਲ ਜੂਝਦੇ ਪਏ ਹਨ। ਅੱਜ ਜ਼ੇਰੇ ਇਲਾਜ ਹਨ। ਪੰਜਾਬ ਸਰਕਾਰ ਨੇ ਬਹੁਤ ਮਦਦ ਕੀਤੀ ਉਹਨਾਂ ਦੇ ਇਲਾਜ ਲਈ, ਪਰ ਸਾਡਾ ਇਹ ਮੰਤਵ ਅੱਜ ਦੀ ਰੈਲੀ ਦਾ ਇਹ ਹੈ ਕਿ ਜਿਹੜੀ ਡਾਕਟਰਾਂ ਖਿਲਾਫ ਇੰਨੀ ਗੁੰਡਾਗਰਦੀ ਵੱਧ ਰਹੀ ਹੈ, ਇੰਨਾ ਹਿੰਸਕ ਪ੍ਰਦਰਸ਼ਨ ਹੋ ਰਹੇ ਹਨ, ਇਹ ਸਾਡਾ ਜਾਗਰੂਕਤਾ ਰੈਲੀ ਹੈ ਅਤੇ ਇੱਕ ਤਰ੍ਹਾਂ ਦਾ ਡਾਕਟਰ ਸੁਨੀਲ ਭਗਤ ਨਾਲ ਹਮਦਰਦੀ ਰੈਲੀ ਹੈ, ਸੋਲੀਡੈਰਿਟੀ ਰੈਲੀ ਹੈ ਵੀ ਡਾਕਟਰਾਂ ਖਿਲਾਫ ਇਹ ਕਦੀ ਵੀ ਹਿੰਸਾ ਨਾ ਹੋਵੇ। ਤੇ ਇਹ ਹਿੰਸਾ ਦੇ ਉਪਰੰਤ ਡਾਕਟਰਾਂ ਦੇ ਵਿੱਚ ਮਨੋਬਲ ਥੋੜਾ ਢਿੱਲਾ ਪਾਇਆ ਗਿਆ ਹੈ। ਇਸ ਰੈਲੀ ਨਾਲ ਨਾ ਸਿਰਫ ਆਮ ਲੋਕਾਂ ਨੂੰ ਅਸੀਂ ਇਹ ਜਾਗਰੂਕ ਕਰ ਰਹੇ ਹਾਂ ਵੀ ਡਾਕਟਰਾਂ ਖਿਲਾਫ ਹਿੰਸਾ ਨਾ ਹੋਵੇ ਅਤੇ ਨਾਲ ਹੀ ਸਾਡੇ ਮੈਡੀਕਲ ਫਰੈਟਰਨਿਟੀ ਨੂੰ, ਡਾਕਟਰਾਂ ਨੂੰ ਅਤੇ ਪੈਰਾਮੈਡੀਕਲ ਸਟਾਫ ਨੂੰ ਵੀ ਮਨੋਬਲ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਿਹਤ ਮੰਤਰੀ ਸਾਹਿਬ ਨਾਲ ਸਾਡੀ ਕੱਲ ਗੱਲ ਹੋਈ ਹੈ। ਸੁਰੱਖਿਆ ਦੇ ਪ੍ਰਬੰਧ ਨੂੰ ਮੁੱਖ ਰੱਖਦੇ ਹੋਏ ਸਿਹਤ ਮੰਤਰੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਵੀ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਠੋਸ ਕਦਮ ਵੀ ਚੱਕੇ ਜਾਣਗੇ। ਅਸੀਂ doctor patient relationship ਨੂੰ ਮੁੱਖ ਰੱਖਦੇ ਹੋਏ 8 ਤੋਂ 10 ਗੇਟ ਰੈਲੀ ਕਰਨ ਉਪਰੰਤ ਆਪਣੇ ਮਰੀਜ਼ਾਂ ਨੂੰ ਸੇਵਾਵਾਂ ਦੇ ਕੇ ਜਾਵਾਂਗੇ ਤੇ ਇਹਦੇ ਨਾਲ ਮਰੀਜ਼ਾਂ ਨੂੰ ਕੋਈ ਵੀ ਸੇਵਾ ਦੇ ਵਿੱਚ, ਸਿਹਤ ਸੇਵਾਵਾਂ ਦੇ ਵਿੱਚ ਕੋਈ ਵੀ ਹਾਨੀ ਜਾਂ ਫਿਰ ਰੋਕ ਨਹੀਂ ਆਵੇਗੀ। ਧੰਨਵਾਦ।
ਹਾਂਜੀ, ਮੇਰਾ ਨਾਮ ਬੇਅੰਤ ਸਿੰਘ ਹੈ ਜੀ, ਪਿੰਡ ਮੇਰਾ ਚਨਾਰਥਲ ਹੈ ਜੀ। ਇਹ ਸਿਵਲ ਹਸਪਤਾਲ ਮੈਂ ਦਵਾਈ ਲੈਣ ਆਇਆ ਤਾਂ ਪਹਿਲਾਂ ਵੀ ਆਉਣਾ, ਮੇਰਾ ਇਲਾਜ ਵੀ ਚੱਲਦਾ ਇੱਥੋਂ, ਮੈਨੂੰ ਬਲੱਡ ਪ੍ਰੈਸ਼ਰ ਵੀ ਹੈ, ਮੈਂ ਪਹਿਲਾਂ ਆਪਰੇਸ਼ਨ ਵੀ ਕਰਾਇਆ। ਸਾਨੂੰ ਤਾਂ ਅੱਜ ਵੀ ਕੋਈ ਦਿੱਕਤ ਨਹੀਂ ਜੀ, ਪਹਿਲਾਂ ਵੀ ਕੋਈ ਦਿੱਕਤ ਨਹੀਂ।
ਅੱਜ ਡਾਕਟਰਾਂ ਦੀ ਗੇਟ ਰੈਲੀ ਕੀਤੀ ਹੈ, ਕੋਈ ਦਿੱਕਤ?
ਸਾਨੂੰ ਕੋਈ ਦਿੱਕਤ ਨਹੀਂ ਹੈ। ਸਾਡਾ ਪਰਿਵਾਰ ਹੈ ਜੀ, ਸਾਨੂੰ ਆਪਣੇ ਪਰਿਵਾਰ ਵਾਂਗੂ, ਆਪਣੇ ਬਾਪੂ ਮਾਂ ਬਾਪਾ ਵਾਂਗੂ ਸਾਡੀ ਸੇਵਾ ਕਰਦੇ ਨੇ।
ਗੱਲ ਕੀਤੀ ਹੈ ਵੀ ਇੱਕ ਹੁਸ਼ਿਆਰਪੁਰ ਦੇ ਵਿੱਚ SMO ਦੀ ਕੁੱਟਮਾਰ ਹੋਈ ਹੈ, ਤੁਹਾਨੂੰ ਕੀ ਲੱਗਦਾ, ਠੀਕ ਹੈ ਜਾਂ ਗਲਤ ਹੋਇਆ?
ਗਲਤ ਹੈ ਗੱਲ, ਜਿਹੜੀ ਗੱਲ ਹੈ ਬੈਠ ਕੇ ਕਰੋ, ਕੁੱਟਮਾਰ ਨਾਲ ਕੀ ਮਤਲਬ ਹੈ? ਇਹਨਾਂ ਨਾਲ ਜਿਹੜਾ ਕੋਈ ਕੰਮ ਲੈਣਾ ਪਿਆਰ ਨਾਲ ਲਓ ਵੀ ਸਾਡਾ ਕੰਮ ਹੈ ਜੀ, ਕਰੋ।
ਠੀਕ ਹੈ।
ਮੈਨੂੰ ਆਹ ਤਕਲੀਫ ਹੈ ਜੀ, ਮੈਂ ਇਹਦਾ ਦਵਾਈ ਨਹੀਂ ਇਹਦੀ, ਮੈਨੂੰ ਦਵਾਈ ਦਿਓ।
ਠੀਕ ਹੈ।
ਹਾਂ।
ਉਹਦੇ ਉੱਪਰ ਕੀ ਲੱਗਦਾ ਤੁਹਾਨੂੰ, ਕੀ ਕਾਰਵਾਈ ਹੋਣੀ ਸੀ?
ਮਾੜੀ ਗੱਲ ਹੈ ਜਿਹਨੇ ਕਰੀ, ਉਹਦੇ ਪਰ ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਬੰਦੇ ਪਰ, ਜਿਹੜਾ ਕੋਈ ਇਹਨਾਂ ਦਾ ਨਜਾਇਜ਼ ਕਰਦਾ ਵਿਚਾਰਿਆਂ ਦਾ। ਇਹ ਕਿਆ ਕਹਿੰਦੇ ਨੇ ਸਵੇਰ ਤੋਂ ਲੈ ਕੇ।